ਉੱਥੇ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ ਪੈਂਦੀ। ਹੁਣ ਨਾਲ ਹੀ ਘਰ ਦੇ ਖੱਬੇ ਪਾਸੇ, ਸੱਜੇ ਪਾਸੇ ਕਲੀਨਿਕ ਖੁੱਲ ਗਿਆ। ਸਾਰੀਆਂ ਦਵਾਈਆਂ ਫ੍ਰੀ, ਸਾਰੇ ਟੈਸਟ ਫ੍ਰੀ। ਕੋਈ ਵੀ ਦਵਾਈ ਮਰੀਜ਼ ਨੂੰ ਬਾਹਰੋਂ ਨਹੀਂ ਲਿਖੀ ਜਾਊਗੀ। ਜੇ ਦਵਾਈ ਹੈ ਨਹੀਂ ਤਾਂ ਡਾਕਟਰ ਆਪ ਲੈ ਕੇ ਆਊਗਾ ਬਾਹਰੋਂ, ਪਰ ਮਰੀਜ਼ ਨੂੰ ਬਾਹਰ ਨਹੀਂ ਭੇਜਣਾ ਸੀ।
ਮੈਂ ਡਾਕਟਰ ਸੰਜੇ ਕੁਮਾਰ, ਏਏਸੀ ਮੁਹੱਲਾ ਸ਼ੇਰਪੁਰ, ਤੇ ਇੱਥੇ ਹਰ ਤਰ੍ਹਾਂ ਦੇ ਫੈਸਿਲਿਟੀਜ਼ ਗਵਰਨਮੈਂਟ ਨੇ ਸਾਨੂੰ ਪ੍ਰੋਵਾਈਡ ਕੀਤੀ ਹੈ। ਟੈਸਟ ਤੋਂ ਲੈ ਕੇ ਦਵਾਈਆਂ ਸਾਰੀਆਂ ਫ੍ਰੀ ਹਨ। ਇੱਥੇ ਡੇਲੀ ਅੱਸੀ ਤੋਂ ਨੱਬੇ ਪੇਸ਼ੈਂਟ ਆ ਰਹੇ ਆ, ਜਿਹੜੇ ਕਿ ਸਰਕਾਰ ਦੀ ਇਸ ਫੈਸਿਲਿਟੀ ਦਾ ਫਾਇਦਾ ਲੈ ਰਹੇ ਨੇ।
ਸਾਨੂੰ ਮੁਫਤ ਇਲਾਜ ਹੁੰਦਾ, ਮੁਫਤ ਦਵਾਈ ਮਿਲਦੀ, ਟੈਸਟ ਸਾਡੇ ਫ੍ਰੀ ਹੁੰਦੇ ਆ। ਛੇ ਮਹੀਨੇ ਤੋਂ ਦਵਾਈ ਚੱਲ ਰਹੀ ਮੇਰੀ ਮਦਰ ਦੀ, ਬਹੁਤ ਵਧੀਆ ਆ, ਠੀਕ ਆ ਹੁਣ।
ਅਸੀਂ ਇੱਥੇ ਨਕੋਦਰ ਸ਼ਹਿਰ ਦੇ ਹੀ ਹਾਂ, ਮੁਹੱਲਾ ਸ਼ੇਰਪੁਰ ਲਾਗੇ ਹੀ ਆ ਕਲੀਨਿਕ ਆ ਸਾਡੇ ਲਾਗੇ। ਡਾਕਟਰ ਸਾਹਿਬ ਬਹੁਤ ਵਧੀਆ ਵਾ, ਬਹੁਤ ਵਧੀਆ ਟ੍ਰੀਟਮੈਂਟ ਹੋ ਰਹੀ ਹੈ, ਬਹੁਤ ਹੀ ਵਧੀਆ ਦਵਾਈ ਦੇ ਰਹੇ ਆ, ਕੋਈ ਪ੍ਰੋਬਲਮ ਨਹੀਂ ਗੀ।
ਹਾਈਪਰਟੈਂਸ਼ਨ ਦੇ ਕਿੰਨੇ ਨੇ, ਸ਼ੂਗਰ ਦੇ ਕਿੰਨੇ ਨੇ, ਇਹਦੇ ਨਾਲ ਸਾਡੇ ਕੋਲੇ ਰਿਸਰਚ ਵਾਸਤੇ ਇੱਕ ਡਾਟਾ ਆ ਜਾਊਗਾ ਕਿ ਇਸ ਵਕਤ ਪੰਜਾਬ ਕਿਹੜੀ ਬਿਮਾਰੀ ਨਾਲ ਜੂਝ ਰਿਹਾ, ਉਹਦਾ ਤਾਂ ਕਿ ਇਲਾਜ ਕੀਤਾ ਜਾ ਸਕੇ।
ਕਿ ਅੱਜ ਚਮਕੌਰ ਸਾਹਿਬ ਨੂੰ ਇੱਕ ਬਹੁਤ ਵੱਡੀ ਸੌਗਾਤ ਜੋ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹ ਦੇ ਦੇ ਕੇ ਆਏ ਨੇ, ਇੱਕ ਸਬ ਡਿਵੀਜ਼ਨਲ ਲੈਵਲ ਦਾ ਹਸਪੀਟਲ ਪੰਜਾਹ ਬੈੱਡ ਦਾ, ਜਿਹਦੇ ਵਿੱਚ ਕਿ ਦਸ ਸਪੈਸ਼ਲਿਟੀਜ਼ ਦੇ ਡਾਕਟਰਸ ਔਰ ਚਾਰ ਜਨਰਲ ਡਾਕਟਰਸ, ਔਰ ਇਹ ਹਸਪੀਟਲ ਜਿਹੜਾ ਹੈ, ਹਰ ਤਰ੍ਹਾਂ ਦੀ ਜਿਹੜੀ ਸਹੂਲਤਾਂ ਨਾਲ ਲੈਸ ਹੈ, ਮਾਡਰਨ ਆਪਰੇਸ਼ਨ ਥੀਏਟਰ, ਤੇ ਇਹਦੇ ਨਾਲ ਹੀ ਸਾਡੇ ਮੋਰਿੰਡੇ ਜੋ ਰੂਰਲ ਹਸਪੀਟਲ ਹੈ, ਉਹਦੇ ਲਈ ਵੀ ਦੋ ਪੁਆਇੰਟ ਛੇ ਕਰੋੜ ਛੇ ਕਰੋੜ ਦਾ ਇੱਕ ਪੈਕੇਜ, ਜਿਹਦੇ 'ਚ ਕਿ ਸਾਡੇ ਸਾਰੇ ਹਸਪੀਟਲ ਦਾ ਨਵੀਨੀਕਰਨ ਹੋਣਾ ਹੈ। ਸੋ ਮੈਂ ਸਭ ਤੋਂ ਪਹਿਲਾਂ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇਸ ਇਲਾਕੇ ਦੀ ਬਹੁਤ ਪੁਰਾਣੀ ਮੰਗ, ਜਿਹੜੀ ਇੱਕ ਜ਼ਰੂਰਤ ਤੁਸੀਂ ਪੂਰੀ ਕੀਤੀ ਹੈ। ਔਰ ਅੱਜ ਕਿਸੇ ਸ਼ਾਇਰ ਨੇ ਕਿਹਾ ਕਿ कुछ लोग थे जो वक्त के सांचे में ढल गए, कुछ लोग थे हैं जो वक्त के सांचे बदल गए। ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਇਨਸਾਨਾਂ ਚੋਂ ਜਿਨ੍ਹਾਂ ਨੇ ਕਿ ਇਸ ਵਕਤ ਦੇ ਸਾਂਚੇ ਬਦਲੇ ਨੇ, ਸਿਆਸਤ ਦੇ ਕਾਨੂੰਨ ਬਦਲੇ ਨੇ ਔਰ ਇੱਕ ਸੱਚੀ ਸੁੱਚੀ ਇਮਾਨਦਾਰ ਸਿਆਸਤ ਉਹਨਾਂ ਨੇ ਕੀਤੀ ਹੈ। ਔਰ ਅੱਜ ਇਹਨਾਂ ਦੇ ਜੋ ਐਫਰਟ ਸਦਕਾ ਅੱਜ ਪੰਜਾਬ 'ਚ ਨੱਬੇ ਪਰਸੈਂਟ ਪੰਜਾਬੀਆਂ ਨੂੰ ਜਿਹੜੀ ਮੁਫਤ ਬਿਜਲੀ ਮਿਲ ਰਹੀ ਹੈ। ਔਰ ਜੇ ਕਿਸਾਨੀ ਦੀ ਗੱਲ ਕਰੀਏ, ਇਹ ਪਹਿਲੀ ਵਾਰੀ ਹੋਇਆ ਕਿ ਕਿਸਾਨੀ ਨੂੰ ਬਾਰਾਂ ਬਾਰਾਂ ਘੰਟੇ ਬਿਜਲੀ ਉਹ ਵੀ ਦਿਨ 'ਚ ਮਿਲੀ ਆ। ਤੇ ਸਾਥੀਓ, ਅੱਜ ਪਹਿਲੀ ਵਾਰ ਆਮ ਆਦਮੀ ਪਾਰਟੀ ਨੇ ਸਰਦਾਰ ਭਗਵੰਤ ਸਿੰਘ ਦੀ ਮਾਨ ਜੀ ਦੀ ਅਗਵਾਈ 'ਚ ਆਪਣੀਆਂ ਪੀੜ੍ਹੀਆਂ ਬਾਰੇ ਸੋਚਿਆ ਔਰ ਅੱਜ ਸਾਡਾ ਜਿਹੜਾ ਪਾਣੀ ਦਾ ਪੱਧਰ ਜਿਹੜਾ ਗਿਰ ਰਿਹਾ ਸੀ ਉਸ ਨੂੰ ਜਿਹੜਾ ਚੁੱਕਿਆ ਤੇ ਅੱਜ ਪੈਂਹਠ ਪਰਸੈਂਟ ਜਿਹੜਾ ਹੈ ਸਿੰਚਾਈ ਹੋ ਰਹੀ ਹੈ। ਤੇ ਸਾਥੀਓ, ਗੰਨੇ ਦੀ ਸਭ ਤੋਂ ਵੱਧ ਮੁੱਲ ਜਿਹੜਾ ਪੰਜਾਬ 'ਚ ਚਾਰ ਸਾਲ ਤੋਂ ਮਿਲ ਰਿਹਾ। ਔਰ ਜੇ ਨੌਜਵਾਨਾਂ ਦੀ ਗੱਲ ਕਰੀਏ ਤਾਂ ਪਚਵੰਜਾ ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀਆਂ ਜਿਹੜੀਆਂ ਸਾਡੀ ਸਰਕਾਰ ਨੇ ਦਿੱਤੀਆਂ ਔਰ ਇੱਕ ਲੱਖ ਕਰੋੜ ਦਾ ਨਿਵੇਸ਼ ਜਿਹੜਾ ਪੰਜਾਬ 'ਚ ਹੋਇਆ ਹੈ, ਉਹਦੇ 'ਚ ਤਕਰੀਬਨ ਚਾਰ ਲੱਖ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਨੌਕਰੀਆਂ ਮਿਲੀਆਂ। ਤੇ ਸਾਡੇ ਹਲਕੇ 'ਚ ਵੀ ਤੁਸੀਂ ਦੇਖ ਰਹੇ ਹੋ ਕਿ ਵੱਡੀਆਂ ਵੱਡੀਆਂ ਕੰਪਨੀਆਂ, ਜਾਂ ਦੋ ਜਰਮਨ ਕੰਪਨੀਆਂ ਵਾਈਬਰਾ ਅਕੂਸਟਿਕ, ਫਰੀਡਨਬਰਗ ਜੈਪਨੀਜ਼ ਕੰਪਨੀ, ਟਾਟਾ ਦੀਆਂ ਦੋ ਕੰਪਨੀਆਂ ਇਹ ਬਿਲਕੁਲ ਮੋਰਿੰਡੇ ਦੇ ਨਾਲ ਜਿਹੜੀਆਂ ਲੱਗੀਆਂ ਨੇ ਔਰ ਤੀਹ ਚਾਲੀ ਹੋਰ ਯੂਨਿਟਸ ਜਿਹੜੇ ਉਹ ਸਾਡੇ ਹਲਕੇ 'ਚ ਲੱਗੇ ਆ। ਸੋ ਇੱਕ ਬਹੁਤ ਵੱਡੀ ਜਿਹੜੀ ਤਰੱਕੀ ਦੀ ਲਹਿਰ ਜਿਹੜੀ ਹੈ ਸਾਰੇ ਪੰਜਾਬ 'ਚ ਜਿਵੇਂ ਘੁੰਮ ਰਹੀ ਹੈ, ਉਹ ਸਾਡੇ ਹਲਕੇ 'ਚ ਵੀ ਦਿਖਾਈ ਦੇ ਰਹੀ ਹੈ। ਔਰ ਸੋਲਾਂ ਟੋਲ ਪਲਾਜ਼ੇ ਬੰਦ ਕੀਤੇ ਨੇ। ਔਰ ਇੱਕ ਬਹੁਤ ਵੱਡੀ ਗੱਲ ਜਿਹੜੀ ਅੱਜ ਤੱਕ ਨਹੀਂ ਹੋਈ, ਅਜਾਰੇਦਾਰਾਂ ਦੇ, ਕਾਰਪੋਰੇਟ ਘਰਾਣਿਆਂ ਦੇ ਤਾਂ ਤੁਸੀਂ ਸੁਣਿਆ ਹੈ ਕਿ ਉਹਨਾਂ ਦੇ ਕਰਜ਼ੇ ਮਾਫ ਹੁੰਦੇ ਆਏ ਹੈ, ਪਰ ਇਹ ਪਹਿਲੀ ਸਰਕਾਰ ਹੈ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਜਿਨ੍ਹਾਂ ਨੇ ਪੰਜ ਹਜ਼ਾਰ ਦੇ ਕਰੀਬ ਐਸੀ ਪਰਿਵਾਰਾਂ ਦੇ ਜਿਹੜੇ ਹੈ ਉਹ ਕਰਜ਼ੇ ਮਾਫ ਕੀਤੇ ਨੇ। ਔਰ ਸਿੱਖਿਆ ਕ੍ਰਾਂਤੀ ਦੇ ਤਹਿਤ ਇਹ ਪਹਿਲੀ ਸਰਕਾਰ ਹੈ ਜਿਹਨੇ ਤਕਰੀਬਨ ਹਰ ਸਕੂਲ 'ਚ ਜਿਹੜੀ ਲੱਖਾਂ ਦੀ ਗ੍ਰਾਂਟ ਦਿੱਤੀ ਹੈ। ਔਰ ਇਸ ਇਸ ਸਾਲ ਸਭ ਤੋਂ ਵੱਧ ਜਿਹੜਾ ਬਜਟ ਹੈ ਸੋਲਾਂ ਹਜ਼ਾਰ ਕਰੋੜ ਦਾ, ਉਹ ਜਿਹੜਾ ਸਿੱਖਿਆ ਲਈ ਰੱਖਿਆ ਗਿਆ। ਮੈਂ ਬਹੁਤ ਧੰਨਵਾਦ ਕਰਦਾ ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦਾ, ਜਿਨ੍ਹਾਂ ਨੇ ਕਿ ਸਾਨੂੰ ਇਹ ਜਿੱਥੇ ਪੰਜਾਬ 'ਚ ਅੱਠ ਸੌ ਇਕਾਸੀ ਆਮ ਆਦਮੀ ਕਲੀਨਿਕ ਦਿੱਤੇ ਨੇ, ਡਿਸਟ੍ਰਿਕਟ ਹਸਪੀਟਲ ਉਹਨਾਂ ਲਈ ਪੰਜ ਸੌ ਕਰੋੜ ਅਪਗ੍ਰੇਡੇਸ਼ਨ ਲਈ ਦਿੱਤਾ ਹੈ, ਉੱਥੇ ਸਾਡੇ ਹਲਕੇ ਨੂੰ ਇਹ ਜਿਹੜੀ ਅੱਜ ਪੰਜਾਹ ਬੈੱਡ ਦਾ ਹਸਪੀਟਲ ਦਿੱਤਾ ਔਰ ਅਲਟਰਾ ਮਾਡਰਨ ਜਿਹੜੀਆਂ ਫੈਸਿਲਿਟੀਆਂ ਇੱਥੇ ਮਿਲ ਰਹੀਆਂ ਨੇ, ਉਹਦੇ ਲਈ ਮੈਂ ਖਾਸ ਧੰਨਵਾਦ ਡਾਕਟਰ ਸਾਹਿਬ ਦਾ ਕਰਦਾ। ਤੇ ਅੱਜ ਜੋ ਇਹ ਹਸਪੀਟਲ ਉੱਥੇ ਮਾਨ ਸਾਹਿਬ ਮਿਲੇ ਨੇ, ਮਰੀਜ਼ ਭਾਵੁਕ ਹੋ ਕੇ ਦੱਸ ਰਹੇ ਨੇ ਕਿ ਕਿਵੇਂ ਉਹਨਾਂ ਨੂੰ ਇਹ ਪਹਿਲੀ ਵਾਰ ਇਸ ਹਲਕੇ 'ਚ ਜਿਹੜੇ ਇਹ ਫੈਸਿਲਿਟੀਆਂ ਮਿਲ ਰਹੀਆਂ ਨੇ। ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਉਹਨਾਂ ਨੇ ਮਾਫੀਆ ਚਲਾਉਣ ਤੋਂ ਇਲਾਵਾ, ਲੋਕਾਂ ਨੂੰ ਲੁੱਟਣ ਕੁੱਟਣ ਤੋਂ ਇਲਾਵਾ ਕੋਈ ਸਕਾਰਾਤਮਕ ਜਿਹੜਾ ਕੰਮ ਨਹੀਂ ਕੀਤਾ। ਸੋ ਮੈਂ ਬਹੁਤ ਧੰਨਵਾਦ ਕਰਦਾ ਔਰ ਮੈਂ ਆਸ ਕਰਦਾ ਕਿ ਇਦਾਂ ਹੀ ਸਰਦਾਰ ਭਗਵੰਤ ਸਿੰਘ ਮਾਨ, ਇਹ ਜਿਹੜਾ ਹਲਕਾ ਸਾਡਾ, ਇਹ ਉਹ ਪਵਿੱਤਰ ਹਲਕਾ ਹੈ ਜਿੱਥੇ ਕਿ ਨੌਵੇਂ ਗੁਰੂ ਪਾਤਸ਼ਾਹ ਨੇ ਆਪਣੇ ਚਰਨ ਪਾਏ, ਦਸਮ ਪਿਤਾ ਨੇ ਆਪਣੇ ਚਰਨ ਪਾਏ, ਚਾਰੋਂ ਸਾਹਿਬਜ਼ਾਦਿਆਂ ਨੇ ਇਸ ਹਲਕੇ 'ਚ ਜਿਹੜੇ ਆਪਣੇ ਚਰਨ ਪਾਏ ਔਰ ਵੱਡੇ ਸਾਹਿਬਜ਼ਾਦਿਆਂ ਨੇ ਇੱਥੇ ਚਮਕੌਰ ਸਾਹਿਬ 'ਚ ਸ਼ਹਾਦਤਾਂ ਦਿੱਤੀਆਂ ਔਰ ਤਿੰਨ ਪਿਆਰੇ ਵੀ ਜਿਹੜੇ ਇਸ ਸਥਾਨ ਤੇ ਸ਼ਹੀਦ ਹੋਏ। ਸੋ ਇੱਕ ਐਸਾ ਪਵਿੱਤਰ ਸਥਾਨ ਔਰ ਜਿੱਥੇ ਭਾਈ ਸੰਗਤ ਸਿੰਘ ਨੇ ਆਪਣੀ ਜਿਹੜੀ ਸ਼ਹਾਦਤ ਦਿੱਤੀ, ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਪਵਿੱਤਰ ਸਥਾਨ ਕੋਈ ਪੰਜਾਬ 'ਚ ਹੋਏਗਾ ਜਿੱਥੇ ਸਿੱਖੀ ਦੀ ਨੀਂਹ ਰੱਖੀ ਗਈ। ਸੋ ਮੈਂ ਇਹੀ ਬੇਨਤੀ ਕਰਾਂਗਾ ਕਿ ਇਸ ਹਲਕੇ ਦੀਆਂ ਹੋਰ ਵੀ ਜਿਹੜੀਆਂ ਸਮੱਸਿਆਵਾਂ ਨੇ, ਜਿਹੜੀਆਂ ਬਹੁਤ ਸਾਲਾਂ ਤੋਂ, ਤਕਰੀਬਨ ਪੰਜਾਹ ਸਾਲ ਤੋਂ ਇਸ ਹਲਕੇ 'ਚ ਪਈਆਂ ਨੇ, ਬੜੀਆਂ ਸਰਕਾਰਾਂ ਬਦਲਦੀਆਂ ਰਹੀਆਂ ਪਝੱਤਰ ਸਾਲਾਂ 'ਚ, ਲੋਕਾਂ ਨਾਲ ਵਾਅਦੇ ਕਰਦੇ ਰਹੇ, ਲੇਕਿਨ ਉਹ ਸਮੱਸਿਆਵਾਂ ਜਿਹੜੀਆਂ ਹੱਲ ਨਹੀਂ ਹੋਈਆਂ। ਤੇ ਅੱਜ ਇਹ ਵੇ ਸਾਡੀਆਂ ਇਸ ਹਲਕੇ ਦੀਆਂ ਪੰਚਾਇਤਾਂ ਦੀ ਇੱਕ ਮੰਗ ਹੈ ਜੋ ਅੱਜ ਮਾਨ ਸਾਹਿਬ ਦੇ ਅੱਗੇ ਰੱਖੀ ਹੈ ਕਿ ਸਾਡੇ ਹਲਕੇ ਦੇ ਅੱਜ ਵੀ ਕੁਝ ਪਿੰਡ ਐਸੇ ਨੇ ਜੋ ਕਿ ਦਰਿਆ ਪਾਰ ਅਗਰ ਉਹਨਾਂ ਨੇ ਕਰਨਾ ਹੁੰਦਾ ਤਾਂ ਕਿਸ਼ਤੀ ਤੇ ਉਹ ਜਿਹੜਾ ਦਰਿਆ ਪਾਰ ਕਰਦੇ ਨੇ। ਸੋ ਇੱਕ ਹਲਕੇ ਦੀ ਬਹੁਤ ਵੱਡੀ ਮੰਗ ਹੈ ਕਿ ਇਸ ਦਰਿਆ ਤੇ ਇੱਕ ਪੁਲ ਲਾਇਆ ਜਾਵੇ ਤਾਂ ਕਿ ਉਹ ਲੋਕ, ਸਾਡੇ ਬੱਚੇ ਜਿਹੜੇ ਕਿਸ਼ਤੀਆਂ ਤੇ ਇਸ ਦਰਿਆ ਨੂੰ ਪਾਰ ਕਰਦੇ ਨੇ ਸਕੂਲ ਜਾਣ ਲਈ, ਕੁਝ ਸਾਡੇ ਬਜ਼ੁਰਗ ਜਿਹੜੇ ਹਸਪਤਾਲ ਪਹੁੰਚਣ ਲਈ ਉਹਨਾਂ ਨੂੰ ਵੀ ਕਿਸ਼ਤੀਆਂ ਤੇ ਆਉਣਾ ਪੈਂਦਾ ਹੈ, ਤਾਂ ਇੱਥੇ ਇੱਕ ਜਿਹੜਾ ਪੁਲ ਹੈ ਉਹ ਲਗਾਇਆ ਜਾਵੇ। ਸੋ ਮੈਂ ਆਸ ਕਰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਇਹ ਸਾਡੇ ਹਲਕੇ ਦੀ ਜਿਹੜੀ ਮੰਗ ਹੈ, ਇਸ ਨੂੰ ਬਹੁਤ ਜਲਦ ਪੂਰੀ ਕਰਨਗੇ ਔਰ ਇਸ ਹਲਕੇ ਨੂੰ ਜੋ ਕਿ ਅੱਜ ਤੱਕ ਅਣਗੌਲਿਆ ਕੀਤਾ ਗਿਆ, ਇਸ ਹਲਕੇ ਨੂੰ ਜਿਹੜਾ ਜਿਹੜਾ ਹੈਗਾ ਉਹ ਬਣਦਾ ਹੱਕ ਦੇਣਗੇ। ਸੋ ਮੈਂ ਇੱਕ ਵਾਰ ਫੇਰ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ, ਔਰ ਇੱਕ ਵਾਰ ਮੈਂ ਮਾਨ ਸਾਹਿਬ ਮਾਨ ਸਾਹਿਬ ਇੱਕ ਵਾਰੀ ਮੈਂ ਇੱਕ ਮੰਗ ਜਿਹੜੀ ਹਲਕਾ ਨਿਵਾਸੀਆਂ ਦੀ, ਤੁਸੀਂ ਬਹੁਤ ਕੁਝ ਸਾਡੇ ਇਸ ਹਲਕੇ ਨੂੰ ਦਿੱਤਾ ਹੈ, ਜਿਹੜਾ ਦਰਿਆ ਤੇ ਪੁਲ ਹੈ ਉਹਦੀ ਬਹੁਤ ਵੱਡੀ ਮੰਗ ਹੈ। ਸਾਡੇ ਬੱਚੇ ਵੀ ਜਿਹੜੇ ਸਕੂਲ ਆਉਣ ਲਈ ਜਿਹੜੀ ਕਸ਼ਤੀਆਂ ਤੇ ਆਉਂਦੇ ਨੇ, ਔਰ ਅਗਰ ਕੋਈ ਸਾਡਾ ਬਜ਼ੁਰਗ ਬਿਮਾਰ ਹੋ ਜਾਏ ਤਾਂ ਉਹਨੂੰ ਕਿਸ਼ਤੀ ਤੇ ਆਉਣਾ ਪੈਂਦਾ। ਇਹ ਇਹ ਮੰਗ ਮੈਂ ਆਸ ਕਰਦਾ ਕਿ ਤੁਸੀਂ ਜ਼ਰੂਰ ਪੂਰੀ ਕਰੋਗੇ। ਤਾਂ ਇਹ ਇੱਕ English phrase, it is very well said that people don't see the color of your lips, they follow your footsteps. ਤੇ ਤੁਸੀਂ ਮਾਨ ਸਾਹਿਬ ਐਸੇ ਕਦਮ ਜਿਹੜੇ ਪੰਜਾਬ 'ਚ ਰੱਖੇ ਨੇ ਕਿ ਐਸਾ ਇੱਕ ਇਨਕਲਾਬ ਪੰਜਾਬ 'ਚ ਤਰੱਕੀ ਦਾ ਲੈ ਕੇ ਆਏ ਹੋ। ਸੋ ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਸਾਰੇ ਸਾਡੇ ਵਲੰਟੀਅਰ ਸਾਹਿਬਾਨ, ਅਹੁਦੇਦਾਰ ਸਾਹਿਬਾਨ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਤੁਸੀਂ ਕਿਵੇਂ ਪਹਿਲੀ ਵਾਰ ਹੋਇਆ ਕਿ ਕਿਸੇ ਸੂਬੇ 'ਚ ਐਸਾ ਯੁੱਧ ਜਿਹੜਾ ਨਸ਼ਿਆਂ ਦੇ ਵਿਰੁੱਧ ਕੀਤਾ ਹੈ। ਤਾੜੀਆਂ ਮਾਰ ਕੇ ਇੱਕ ਵਾਰੀ ਮਾਨ ਸਾਹਿਬ ਦਾ ਧੰਨਵਾਦ ਕਰੀਏ। ਔਰ ਐਂਟੀ ਡਰੋਨ ਟੈਕਨੀਕ, ਇਹ ਸਾਡੀ ਪਹਿਲੀ ਸਟੇਟ ਹੈ ਜਿੱਥੇ ਕਿ ਐਂਟੀ ਡਰੋਨ ਟੈਕਨੀਕ ਜਿਹੜੀ ਆ ਉਹ ਹੋਈ ਹੈ। ਔਰ ਸੜਕ ਸੁਰੱਖਿਆ ਫੋਰਸ, ਇਹ ਵੀ ਇੱਕ ਪਹਿਲੀ ਸਟੇਟ ਹੈ ਜਿੱਥੇ ਕਿ ਸੜਕ ਸੁਰੱਖਿਆ ਫੋਰਸ ਬਣਾਈ ਗਈ ਹੈ। ਔਰ ਪਹਿਲੀ ਸਟੇਟ ਹੈ ਜਿੱਥੇ ਖੇਡਾਂ ਵਤਨ ਪੰਜਾਬ ਦੀਆਂ ਮਾਨ ਸਾਹਿਬ ਨੇ ਕਰਵਾਈਆਂ। ਔਰ ਪਹਿਲੀ ਸਟੇਟ ਹੈ ਜਿੱਥੇ ਕਿ ਸਿੱਖਿਆ ਕ੍ਰਾਂਤੀ ਜਿਹੜੀ ਲਿਆਂਦੀ ਗਈ। ਸੋ ਮੈਂ ਇੱਕ ਵਾਰ ਫੇਰ ਸਾਰੇ ਪਤਵੰਤਿਆਂ ਦਾ ਧੰਨਵਾਦ ਕਰਦਾ। ਸਰਦਾਰ ਭਗਵੰਤ ਸਿੰਘ ਮਾਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਡਾਕਟਰ ਬਲਬੀਰ ਸਿੰਘ ਸਾਡੇ ਹੈਲਥ ਸੈਕਟਰੀ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਸਾਡੀਆਂ ਮੰਗਾਂ ਵੱਲ ਬਹੁਤ ਗੌਰ ਨਾਲ ਇਹ ਜਿਹੜਾ ਤੁਸੀਂ ਜ਼ਰੂਰ ਪੂਰੀਆਂ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।